ਇਹ ਜੀ ਕਿਸਾਨਾਂ ਦੀ ਇੱਕ ਜਿਹੜੀ ਵੱਡੀ, ਬਹੁਤ ਵੱਡੀ ਉਹਨਾਂ ਦਾ ਸੰਘਰਸ਼ ਆ ਕਿ ਉਹਨਾਂ ਦੇ ਅਗਾੜੀ ਸਿਰ ਝੁਕਦਾ ਕਿ ਉਹ ਇੰਨੀ ਗਰਮੀ 'ਚ, ਉਹ ਇੰਨੇ ਚਿਰ ਤੋਂ ਇਸ ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ ਕਿ ਜੋ ਸਰਕਾਰਾਂ ਕਾਰਪੋਰੇਟਰਾਂ ਦੇ ਹੱਥ ਦੇ ਕੇ ਇਹਨੂੰ ਬਰਬਾਦ ਕਰਨਾ ਚਾਹੁੰਦੀਆਂ, ਕਿਉਂਕਿ ਹਿੰਦੁਸਤਾਨ 'ਚ ਮੇਰਾ ਖਿਆਲ ਹੈ ਅੱਸੀ ਪਰਸੈਂਟ ਲੋਕ ਜਿਹੜੇ ਕਿਸਾਨੀ ਤੇ ਡਿਪੈਂਡ ਕਰਦੇ ਆ, ਤੇ ਇਸ ਕਰਕੇ ਜੇ ਕਿਸਾਨੀ ਨਾ ਰਹੀ ਤੇ ਉਹ ਬੇਰੁਜ਼ਗਾਰ ਹੋਣਗੇ, ਕਈ ਕੁਝ ਵਾਪਰੂਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਕਾਫੀ ਕੁਛ ਤੇ ਅੱਗੇ ਹੀ ਕਿਸਾਨਾਂ ਨਾਲ ਧੱਕਾ ਕਰ ਚੁੱਕੀ ਆ, ਤੇ ਹੁਣ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜੋ ਸਾਰੀਆਂ ਮੰਗਾਂ ਜਾਇਜ਼ ਆ, ਤੇ ਇਹਨਾਂ ਸਰਕਾਰ ਨੇ ਉਹਨਾਂ ਨੂੰ ਪਹਿਲਾਂ ਮੰਨ ਵੀ ਚੁੱਕੀ ਆ, ਤੇ ਮੰਗ ਮੰਨਣ ਤੋਂ ਬਾਅਦ ਫਿਰ ਪਿੱਛੇ ਹਟ ਗਏ, ਤੇ ਉਹਨਾਂ ਨੂੰ ਦੁਬਾਰਾ ਫਿਰ ਰੋਡਾਂ ਤੇ ਆਉਣਾ ਪੈ ਰਿਹਾ, ਇਹ ਸੰਘਰਸ਼ ਕਰਨਾ ਪੈ ਰਿਹਾ। ਇਸ ਕਰਕੇ ਸਰਕਾਰ ਇਹ ਇਹ 'ਤੇ ਜਲਦੀ ਜਲਦੀ ਗੌਰ ਕਰੇ। ਹੁਣ ਸਰਕਾਰ ਵੀ ਬਦਲ ਗਈ ਆ ਤੇ ਹੁਣ ਆਪੋਜੀਸ਼ਨ ਵੀ ਕਾਫੀ ਤਕੜੀ ਆ, ਤੇ ਆਪੋਜੀਸ਼ਨ ਦੇ ਲੀਡਰਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਜ਼ੋਰ ਸ਼ੋਰ ਨਾਲ ਕਿਸਾਨਾਂ ਦਾ, ਜਵਾਨਾਂ ਦਾ, ਜੋ ਵੀ ਇਹ ਪੰਜਾਬ ਪੰਜਾਬ ਦੇ ਖਾਲੀ ਐਮਪੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਜੋ ਇਸ ਨਸ਼ਿਆਂ ਦਾ ਦੌਰ ਆ ਜਾਂ ਕਿਸਾਨਾਂ ਨਾਲ ਧੱਕਾ ਹੋ ਰਿਹਾ ਜਾਂ ਹੋਰ ਵੀ ਜੋ ਸਾਡੇ ਮਸਲੇ ਆ, ਸਾਰੇ ਜਣੇ ਜ਼ੋਰ ਸ਼ੋਰ ਨਾਲ ਸਾਰੇ ਜਣੇ ਮਿਲ ਕੇ ਉਠਾਓ ਤੇ ਇਹਨਾਂ ਨੂੰ ਇਨਸਾਫ ਮਿਲੇ।
ਜਿਵੇਂ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਬੰਦ ਨੇ, ਕਿਸ ਤਰ੍ਹਾਂ ਆਵਾਜ਼ ਜਿਹੜੀ ਆ ਕਿਸਾਨਾਂ ਦੀ ਚੁੱਕੀ ਜਾਵੇਗੀ ਜੀ?
ਨਹੀਂ, ਇਹ ਜੀ ਕਿ ਹੁਣ ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਇੰਨੇ ਲੋਕਾਂ ਦਾ ਵੱਡਾ ਫਤਵਾ ਵੱਡਾ ਦਿੱਤਾ ਗਿਆ ਲੋਕਾਂ ਵੱਲੋਂ, ਤੇ ਲੋਕਾਂ ਦੇ ਉਹ ਨੁਮਾਇੰਦੇ ਆ ਤੇ ਲੋਕਾਂ ਦੀ ਗੱਲ ਕਰਨ ਵਾਸਤੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਤੇ ਸਰਕਾਰ ਇਹ ਆਪਣੀਆਂ ਜਿਹੜੀਆਂ ਪਹਿਲਾਂ ਦੇ ਉਹਨੇ ਜ਼ਿਆਦਤੀਆਂ ਉਹਨਾਂ ਤੇ ਗੌਰ ਕਰਦੀ ਹੋਈ ਇਹਨਾਂ ਸਾਰੇ ਉਹਨਾਂ ਅੰਮ੍ਰਿਤਪਾਲ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾਅ ਕੀਤਾ ਜਾਣਾ ਚਾਹੀਦਾ, ਤੇ ਜੇ ਅਜੇ ਕੋਈ ਉਹਦੇ 'ਚ ਸਮਾਂ ਲੱਗਦਾ ਤੇ ਉਹਨਾਂ ਨੂੰ ਲੰਮੀ ਪਰੋਲ ਦੇ ਕੇ ਆਪਣੇ ਹਲਕੇ 'ਚ ਵਿਚਰਨ ਦਾ ਮੌਕਾ ਦੇਣਾ ਚਾਹੀਦਾ, ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਉੱਥੇ ਬੁਲੰਦ ਕਰ ਸਕਣ।
ਐਮਪੀ ਦੀ ਸੀਟ ਲੜਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਗਿਆ ਸੀ ਕਿ ਨਸ਼ੇ ਨੂੰ ਲੈ ਕੇ ਜਿਹੜਾ ਵਾ ਨਸ਼ਾ ਜਿਹੜਾ ਵਾ ਖਤਮ ਕੀਤਾ ਜਾਵੇਗਾ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਆ ਕਦਮ ਚੁੱਕੇ ਜਾ ਰਹੇ ਨੇ ਇਸ ਤੇ?
ਇਹ ਅਸੀਂ ਤੇ ਜੀ ਅੱਜ ਵੀ ਉਸ ਮੁੱਦੇ ਤੇ ਇਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਆਪਾਂ ਇਸ ਵਾਸਤੇ ਜਿੰਨਾ ਚਿਰ ਅੰਮ੍ਰਿਤਪਾਲ ਜੇ ਅਜੇ ਬਾਹਰ ਨਹੀਂ ਆਉਂਦਾ ਤੇ ਆਪਾਂ ਵੀ ਕੋਈ ਨਾ ਕੋਈ ਸਾਰੇ ਜਣੇ ਰਲ ਮਿਲ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ ਇਹ ਸਾਡੇ ਸਾਰੇ ਪੰਜਾਬੀਆਂ ਦੀ ਨਸਲ ਦਾ ਮਸਲਾ ਵਾ। ਇਸ ਕਰਕੇ ਅਸੀਂ ਸਾਰਿਆਂ ਨੂੰ ਕੋ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰੇ ਰਲ ਮਿਲ ਕੇ ਅਸੀਂ ਕਹਿੰਦੇ ਕਿ ਆਪਾਂ ਇਹ ਇਸ ਨਸ਼ੇ ਨੂੰ ਜੋ ਸਾਡੇ ਪੰਜਾਬ ਦੇ ਮੱਥੇ ਤੇ ਇੱਕ ਵੱਡ ਵੱਡਾ ਕਲੰਕ ਆ, ਇਹਨੂੰ ਧੋਈਏ, ਇਹਨੂੰ ਦੂਰ ਕਰੀਏ। ਇਹ ਸਾਰੇ ਜਣੇ ਆਪਾਂ ਰਲ ਮਿਲ ਕੇ ਇਸ ਮੁਹਿੰਮ 'ਚ ਸਾਰੇ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਨੂੰ, ਪਾਰਟੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣੀ ਜਵਾਨੀ ਨੂੰ, ਆਪਣੀ ਕਿਸਾਨੀ ਨੂੰ, ਆਪਣੇ ਜੋ ਵੀ ਪਾਣੀ ਆ, ਹਵਾ ਵਾ, ਸਾਰਿਆਂ ਵਾਸਤੇ ਆਪਾਂ ਰਲ ਮਿਲ ਕੇ ਕੰਮ ਕਰਕੇ ਇਹਨੂੰ ਵਧੀਆ ਰਹਿਣ ਯੋਗ ਧਰਤੀ ਬਣਾਈਏ।
ਜਿਵੇਂ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਬੰਦ ਨੇ, ਕਿਸ ਤਰ੍ਹਾਂ ਆਵਾਜ਼ ਜਿਹੜੀ ਆ ਕਿਸਾਨਾਂ ਦੀ ਚੁੱਕੀ ਜਾਵੇਗੀ ਜੀ?
ਨਹੀਂ, ਇਹ ਜੀ ਕਿ ਹੁਣ ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਇੰਨੇ ਲੋਕਾਂ ਦਾ ਵੱਡਾ ਫਤਵਾ ਵੱਡਾ ਦਿੱਤਾ ਗਿਆ ਲੋਕਾਂ ਵੱਲੋਂ, ਤੇ ਲੋਕਾਂ ਦੇ ਉਹ ਨੁਮਾਇੰਦੇ ਆ ਤੇ ਲੋਕਾਂ ਦੀ ਗੱਲ ਕਰਨ ਵਾਸਤੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਤੇ ਸਰਕਾਰ ਇਹ ਆਪਣੀਆਂ ਜਿਹੜੀਆਂ ਪਹਿਲਾਂ ਦੇ ਉਹਨੇ ਜ਼ਿਆਦਤੀਆਂ ਉਹਨਾਂ ਤੇ ਗੌਰ ਕਰਦੀ ਹੋਈ ਇਹਨਾਂ ਸਾਰੇ ਉਹਨਾਂ ਅੰਮ੍ਰਿਤਪਾਲ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾਅ ਕੀਤਾ ਜਾਣਾ ਚਾਹੀਦਾ, ਤੇ ਜੇ ਅਜੇ ਕੋਈ ਉਹਦੇ 'ਚ ਸਮਾਂ ਲੱਗਦਾ ਤੇ ਉਹਨਾਂ ਨੂੰ ਲੰਮੀ ਪਰੋਲ ਦੇ ਕੇ ਆਪਣੇ ਹਲਕੇ 'ਚ ਵਿਚਰਨ ਦਾ ਮੌਕਾ ਦੇਣਾ ਚਾਹੀਦਾ, ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਉੱਥੇ ਬੁਲੰਦ ਕਰ ਸਕਣ।
ਐਮਪੀ ਦੀ ਸੀਟ ਲੜਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਗਿਆ ਸੀ ਕਿ ਨਸ਼ੇ ਨੂੰ ਲੈ ਕੇ ਜਿਹੜਾ ਵਾ ਨਸ਼ਾ ਜਿਹੜਾ ਵਾ ਖਤਮ ਕੀਤਾ ਜਾਵੇਗਾ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਆ ਕਦਮ ਚੁੱਕੇ ਜਾ ਰਹੇ ਨੇ ਇੱਥੇ?
ਇਹ ਅਸੀਂ ਤੇ ਜੀ ਅੱਜ ਵੀ ਉਸ ਮੁੱਦੇ ਤੇ ਇਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਆਪਾਂ ਇਸ ਵਾਸਤੇ ਜਿੰਨਾ ਚਿਰ ਅੰਮ੍ਰਿਤਪਾਲ ਜੀ ਅਜੇ ਬਾਹਰ ਨਹੀਂ ਆਉਂਦਾ ਤੇ ਆਪਾਂ ਵੀ ਕੋਈ ਨਾ ਕੋਈ ਸਾਰੇ ਜਣੇ ਰਲ ਮਿਲ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ, ਇਹ ਸਾਡੀ ਸਾਰੀ ਪੰਜਾਬੀਆਂ ਦੀ ਨਸਲ ਦਾ ਮਸਲਾ ਵਾ। ਇਸ ਕਰਕੇ ਅਸੀਂ ਸਾਰਿਆਂ ਨੂੰ ਕੋ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰੇ ਰਲ ਮਿਲ ਕੇ ਅਸੀਂ ਕਹਿੰਦੇ ਕਿ ਆਪਾਂ ਇਹ ਇਸ ਨਸ਼ੇ ਨੂੰ, ਜੋ ਸਾਡੇ ਪੰਜਾਬ ਦੇ ਮੱਥੇ ਤੇ ਇੱਕ ਵੱਡ ਵੱਡਾ ਕਲੰਕ ਆ, ਇਹਨੂੰ ਧੋਈਏ, ਇਹਨੂੰ ਦੂਰ ਕਰੀਏ। ਇਹ ਸਾਰੇ ਜਣੇ ਆਪਾਂ ਰਲ ਮਿਲ ਕੇ ਇਸ ਮੁਹਿੰਮ 'ਚ ਸਾਰੇ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਨੂੰ, ਪਾਰਟੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣੀ ਜਵਾਨੀ ਨੂੰ, ਆਪਣੀ ਕਿਸਾਨੀ ਨੂੰ, ਆਪਣੇ ਜੋ ਵੀ ਪਾਣੀ ਆ, ਹਵਾ ਵਾ, ਸਾਰਿਆਂ ਵਾਸਤੇ ਆਪਾਂ ਰਲ ਮਿਲ ਕੇ ਕੰਮ ਕਰਕੇ ਇਹਨੂੰ ਵਧੀਆ ਰਹਿਣ ਯੋਗ ਧਰਤੀ ਬਣਾਈਏ।